ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਆਏ ਆ ਪਿੰਡ ਸਾਹਿਬ ਚੰਦ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ, ਤੇ ਬਾਈ ਹੋਰਾਂ ਕੋਲੇ ਆਹ ਪੰਦਰਾਂ ਸੋਲਾਂ ਨਗ ਬਰਬਰੀਆਂ ਦੇ ਵਿਕਾਊ ਆ, ਤੇ ਕਰਵਾਵਾਂਗੇ ਗੱਲਬਾਤ। ਕੱਲੇ ਕੱਲੇ ਜਾਨਵਰ ਦੀ ਆਪਾਂ ਲਵਾਂਗੇ ਡਿਟੇਲ, ਤੇ ਜਾਨਵਰ ਵੀ ਤੁਹਾਨੂੰ ਕੱਲਾ ਕੱਲਾ ਚੈੱਕ ਕਰਵਾਵਾਂਗੇ, ਗੱਭਣ ਖਾਲੀ ਵੀ ਚੈੱਕ ਕਰਵਾਵਾਂਗੇ, ਕਿਵੇਂ ਦੰਦਾਂ ਤੋਂ ਕਿਵੇਂ, ਉਹ ਵੀ ਕਿੰਨੇ ਬੱਕਰੇ, ਕਿੰਨੀਆਂ ਪੱਠਾਂ ਪਹਿਲਣ ਸੂਣ ਵਾਲੀਆਂ ਹਨਾ, ਸਾਰਿਆਂ ਦੀ ਡਿਟੇਲ ਲੈ ਕੇ ਦੇਵਾਂਗੇ। ਤੇ ਬਾਈ ਦਾ ਫੋਨ ਨੰਬਰ ਵੀ, ਤੇ ਚਾਹਵਾਨ ਵੀਰ ਸੰਪਰਕ ਕਰ ਲਿਓ ਬਾਈ ਨਾਲ ਤੇ ਤਸੱਲੀ ਕਰਕੇ ਜਾਨਵਰ ਲੈ ਲਿਓ ਤੁਸੀਂ। ਤੇ ਕਰਵਾਉਣੇ ਆ ਗੱਲਬਾਤ ਬਾਈ ਦੇ ਨਾਲ, ਤੇ ਜਾਨਵਰ ਵੀ ਤੁਹਾਨੂੰ ਕੱਲਾ ਕੱਲਾ ਦਿਖਾਵਾਂਗੇ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਆਪਣਾ ਨਾਮ ਦੱਸ ਦਿਓ ਬਾਈ ਜੀ, ਜ਼ਿਲ੍ਹਾ, ਪਿੰਡ, ਸਾਰਾ, ਫੋਨ ਨੰਬਰ।
ਮੇਰਾ ਨਾਮ ਤਾਰਾ ਸਿੰਘ, ਪਿੰਡ ਸਾਹਿਬ ਚੰਦ ਜੀ ਤੇ ਜ਼ਿਲ੍ਹਾ ਮੁਕਤਸਰ, ਬਲਾਕ ਗਿੱਦੜਬਾਹਾ।
ਠੀਕ ਹੈ ਜੀ। ਠੀਕ ਹੈ ਜੀ, ਫੋਨ ਨੰਬਰ ਵੀ ਦੱਸ ਦਿਓ ਆਪਣਾ।
ਫੋਨ ਨੰਬਰ ਇਕਿਆਸੀ ਚਾਰ ਸੌ ਪੈਂਹਠ ਛਿਆਨਵੇਂ ਪੰਜ ਸੌ ਦਸ।
ਹਾਂਜੀ। ਇਕਿਆਸੀ ਚਾਰ ਸੌ ਪੈਂਹਠ ਛਿਆਨਵੇਂ ਪੰਜ ਸੌ ਦਸ।
ਛਿਆਨਵੇਂ ਪੰਜ ਸੌ ਦਸ। ਹਾਂਜੀ।
ਤੇ ਤੁਹਾਡੇ ਕੋਲੇ ਆ ਟੋਟਲ ਜਾਨਵਰ ਜਿੰਨੇ ਵੀ ਆਪਾਂ ਦਿਖਾਏ ਆ, ਸੇਲ ਆ ਇਹ?
ਹਾਂਜੀ, ਸੇਲ ਵਾਲੇ ਸਾਰੇ ਜੀ।
ਹਾਂਜੀ, ਇਹਨਾਂ ਦੇ ਨਾ ਸਾਰੇ ਇਕੱਲੇ ਇਕੱਲੇ ਜਾਨਵਰ ਦੀ ਡਿਟੇਲ ਦੇ ਦਿਓ ਵੀ ਜਿਵੇਂ ਵਧੀਆ ਜਿਵੇਂ ਆਹ ਬੱਕਰੀਆਂ ਹੈਗੀਆਂ, ਇਹਨਾਂ ਤੋਂ ਕੱਲੀ ਕੱਲੀ ਬੱਕਰੀ ਦੀ ਜਾਣਕਾਰੀ ਸਾਨੂੰ ਦੇ ਦਿਓ।
ਹਾਂਜੀ, ਆਹ ਦੇਖੋ ਜੀ, ਜਿਵੇਂ ਇਹ ਬੱਕਰੀ ਆਪਣਾ ਛੇ ਦੰਦੀ ਹੈ ਜੀ।
ਹਾਂਜੀ। ਛੇ ਦੰਦ ਆ।
ਹਾਂਜੀ, ਬੱਕਰੀ ਬਹੁਤ ਸੋਹਣੀ ਨਸਲ ਦੀ ਹੈ ਜੀ
ਠੀਕ ਹੈ। ਹਾਂਜੀ।
ਤੇ ਇਹ ਵੀ ਸੇਲ ਕਰਨੀ ਆਪਾਂ।
ਗੱਭਣ ਖਾਲੀ ਕਿਵੇਂ ਹੈ ਜੀ ਇਹ?
ਤੇ ਇਹ ਗੱਭਣੀ ਹੈ ਜੀ,
ਕਿੰਨੇ ਟਾਈਮ ਦੀ?
ਤਿੰਨ ਮਹੀਨਿਆਂ ਦੀ ਜੀ।
ਤਿੰਨ ਮਹੀਨਿਆਂ ਦੀ ਗੱਭਣ ਆ।
ਹਾਂਜੀ,
ਚੈੱਕ ਕਰ ਲਓ ਬਾਈ।
ਤੇ
ਹਾਂ, ਕੋਈ ਗੱਲ ਨਹੀਂ, ਦੱਸੀ ਚੱਲੋ।
ਇੱਕ ਆਹ ਪੱਠ ਹੈ ਜੀ, ਇਹ ਦੋ ਦੰਦ ਆ ਜੀ।
ਹਾਂਜੀ। ਠੀਕ ਹੈ।
ਇਹ ਵੀ ਗੱਭਣੀ ਹੈ, ਤਿੰਨ ਮਹੀਨੇ ਦੇ ਗੱਭਣਾ ਜੀ।
ਤਿੰਨ ਮਹੀਨਿਆਂ ਦੀ ਆ।
ਹਾਂਜੀ, ਇਹ ਪਹਿਲਣੀ ਹੈ ਜੀ।
ਇਹ ਪਹਿਲਣੀ ਆ ਇਹ? ਲਓ ਵੀ ਦੋਸਤੋ, ਚੈੱਕ ਕਰ ਲਓ।
ਤੇ
ਆ ਦੁੱਧ ਲਾਈ ਆਉਂਦੀ ਆ, ਪਹਿਲਣ ਸੂਊਗੀ। ਸੋਹਣੀ ਪੱਠ ਆ, ਥੋੜੇ ਕੰਨਾਂ ਦੀ ਕੁਆਲਿਟੀ ਮਗਰ ਨੂੰ ਕਰਦੀ ਆ। ਅੱਗੇ ਦਿਖਾ ਦਿਓ ਜੀ।
ਤੇ ਆਹ ਬੱਕਰਾ ਜੀ ਬਹੁਤ ਸੋਹਣਾ, ਇਹ ਵੀ ਚਿੱਟੇ ਰੰਗ ਦਾ। ਇਹ ਦੁੱਧ ਦੇ ਦੰਦ ਹੀ ਹੈ ਜੀ ਇਹਨਾਂ ਦੇ।
ਖੀਰਾ ਬੱਚਾ ਇਹ।
ਹਾਂਜੀ, ਖੀਰਾ ਬੱਚਾ ਜੀ।
ਦੋਸਤੋ, ਇਹ ਬੱਕਰਾ ਆ ਗਿਆ ਅੱਗੇ।
ਹਾਂਜੀ,
ਹਾਂਜੀ, ਅੱਗੇ।
ਅੱਗੇ ਆਪਣੀ ਆਹ ਤਾਂ ਵਿਖਾ ਦੀ ਨਾ।
ਹਾਂ ਹਾਂ, ਜਿਹੜਾ ਜਿਹੜੇ ਸੇਲ ਆ ਜਾਨਵਰ ਸਾਰੇ ਦਿਖਾ ਦਿਓ।
ਆਹ ਬੱਕਰੀ ਆ ਗਈ ਜੀ ਇਹ।
ਸਿੰਗਾਂ ਦੇ ਵਿੱਚ, ਖੜੇ ਕੰਨਾਂ ਦੇ ਵਿੱਚ ਆ ਇਹ, ਬਹੁਤ ਸੋਹਣੀ ਬੱਕਰੀ ਆ।
ਹਾਂਜੀ ਹਾਂਜੀ, ਸਿੰਘ ਖੋ ਸਿੰਘ ਵੀ ਬਹੁਤ ਸੋਹਣੇ ਸਿੱਧੇ ਆ ਇਹਦੇ।
ਇਹ ਵੀ ਗੱਭਣ ਆ ਜੀ?
ਕੰਨ, ਇਹ ਵੀ ਗੱਭਣਾ ਜੀ, ਤਿੰਨ ਕੁ ਮਹੀਨਿਆਂ ਦੀ ਇਹ ਗੱਭਣਾ ਜੀ।
ਇੱਕ ਤੇ ਦੰਦਾਂ ਤੋਂ ਕਿਵੇਂ ਆ ਇਹ?
ਇਹ ਛੇ ਦੰਦੀ ਹੈ ਜੀ।
ਚੈੱਕ ਕਰਾ ਹੀ ਦਿਓ ਮਾੜੇ ਜੇ।
ਜ਼ਿਆਦਾ ਹੋਣਗੇ,
ਅੱਠ ਦੰਦ ਹੋਈ ਪਈ ਆ, ਨਵੇਂ ਅੱਠ ਦੰਦ ਆ।
ਅੱਠ ਦੰਦ ਹੋ ਗਈ। ਹਾਂਜੀ
ਇਹ ਵੀ ਤਿੰਨ ਮਹੀਨੇ ਦੀ ਗੱਭਣ।
ਹਾਂਜੀ, ਤਿੰਨਾਂ ਦੀ ਗੱਭਣੀ ਹੈ ਇਹ ਵੀ।
ਠੀਕ ਆ। ਅੱਗੇ ਆ ਬੱਕਰੀ ਆ ਗਈ,
ਇੱਕ ਆਹ ਬੱਕਰੀ
ਇਹ ਵੀ ਦਿਖਾ ਦਿਓ। ਖੜੇ ਆ ਜੀ।
ਕੰਨਾਂ ਦੀ ਬਹੁਤ ਸੋਹਣੀ ਹੈ ਜੀ।
ਹਾਂ, ਇਹ ਕਿੰਨੇ ਦੰਦ ਆ?
ਹਾਂਜੀ, ਇਹ ਵੀ ਅੱਠ ਦੰਦ ਦੀ ਹੈ ਜੀ।
ਇਹ ਵੀ ਦਿਖਾ ਦਿਓ ਮਾੜਾ ਜਿਹਾ ਦੰਦ।
ਲਓ ਜੀ ਦੋਸਤੋ, ਛੇ ਦੰਦ ਬੱਕਰੀ ਆ, ਛੇ ਆ।
ਛੇ ਦੰਦ ਹੈ ਜੀ।
ਤੇ
ਇੱਕ ਆਹ ਇਹਦਾ ਬੱਚਾ ਜੀ, ਇਹਦੀ ਪਾਠੀ ਹੈ।
ਇਹ ਪਹਿਲਾਂ ਸੂਈ ਵੀ ਆ?
ਕਿਹੜੀ ਇਹ ਜੀ?
ਹਾਂ।
ਇਹ ਸੂਈ ਹੈ ਜੀ, ਆਹ ਪਹਿਲਣ ਹੈ। ਇਹਦੀ ਇਹ- ਇਹਦਾ ਬੱਚਾ ਹੀ ਹੈ।
ਅੱਛਾ, ਇਹ ਇਸੇ ਦੀ ਪੱਠ ਆ? ਇਹ
ਹਾਂਜੀ, ਇਹ ਦੋ ਦੰਦ ਦੀ।
ਇਹ ਦੋ ਦੰਦ?
ਹਾਂ, ਦੋ ਦੰਦ ਹੈ ਜੀ।
ਠੀਕ ਹੈ। ਤੇ ਇਹ ਵੀ ਗੱਭਣ?
ਹਾਂ, ਇਹ ਵੀ ਗੱਭਣ ਹੈ ਜੀ।
ਤੇ ਉਹ ਵੀ ਗੱਭਣ ਹੈ?
ਉਹ ਵੀ ਗੱਭਣ ਹੈ, ਇਹ ਵੀ ਗੱਭਣ ਹੈ, ਸਾਰੀਆਂ ਗੱਭਣਾਂ ਹੀ ਤਕਰੀਬਨ ਜੀ।
ਠੀਕ ਹੈ ਜੀ।
ਹਾਂਜੀ
ਉਹ ਤਾਂ ਜ਼ਿਆਦਾ ਟਾਈਮ ਦੀ ਗੱਭਣ ਲੱਗਦੀ ਬਈ।
ਹਾਂਜੀ, ਤੇ ਇਹਨੂੰ ਥੋੜ੍ਹਾ ਟਾਈਮ ਹੋਇਆ, ਥੋੜ੍ਹਾ ਜਿਹਾ ਘੱਟ ਆ ਜੀ ਇਹਦੇ ਨੂੰ।
ਠੀਕ ਹੈ,
ਇਹ ਦੋ ਕੁ ਮਹੀਨੇ ਦੇ ਗੱਭਣ ਹੋ ਗਈ ਮੇਰੇ ਹਿਸਾਬ 'ਚ
ਓਕੇ। ਲਓ ਵੀ ਚੈੱਕ ਕਰੋ,
ਆਪਣੀ।
ਆਹ ਤਾਂ ਲਾਈ ਆਉਂਦੀ ਆ ਦੁੱਧ।
ਹਾਂਜੀ ਹਾਂਜੀ, ਇਹ ਲਾਈ ਹੋਈ।
ਅੱਗੇ ਆ।
ਅੱਗੇ ਆਹ ਬੱਕਰੀ ਹੈ, ਵੱਡੀਆਂ ਚ ਆ ਗਈ, ਪੂਰੀ ਬੱਕਰੀ ਹੈ ਇਹ।
ਠੀਕ ਆ ਜੀ। ਇਹ ਤਾਂ ਅੱਠ ਦੰਦ ਬੱਕਰੀ ਆ ਨਾ?
ਹਾਂਜੀ, ਨਵਿਆਂ ਚ ਹੀ ਹੈ ਜੀ।
ਨਵਿਆਂ 'ਚ ਹੀ ਆ, ਨਵਿਆਂ 'ਚ ਹੀ। ਠੀਕ ਆ ਜੀ।
ਹਾਂਜੀ,
ਇਹ ਕਿਵੇਂ ਆ, ਗੱਭਣ ਖਾਲੀ ਜੀ?
ਇਹ ਵੀ ਗੱਭਣੀ ਹੈ ਜੀ।
ਠੀਕ ਹੈ। ਇਹ ਕਿੰਨੇ ਟਾਈਮ ਦੀ ਗੱਭਣ ਹੋਊ?
ਇਹ ਇਕੱਠੀਆਂ ਹੀ ਬਣੀਆਂ, ਤਕਰੀਬਨ ਤਿੰਨ ਢਾਈ ਮਹੀਨੇ ਦੀ ਇਹ ਹੈ ਜੀ।
ਠੀਕ ਹੈ ਜੀ। ਇਹ ਪਹਿਲਾਂ ਸੂਈ ਹੋਈ ਆ ਹਨਾ?
ਹਾਂ, ਪਹਿਲਾਂ ਸੂਈ ਹੈ ਜੀ। ਹਾਂਜੀ,
ਠੀਕ ਆ। ਅੱਗੇ ਆ ਵੱਡੇ ਫਰੇਮ ਦੇ ਵਿੱਚ ਬੱਕਰੀ।
ਇੱਕ ਆਹ ਵੱਡੀ ਬੱਕਰੀ ਹੈ ਜੀ, ਇਹ ਤਾਂ ਨੇੜੇ ਹੀ ਸੂਣ ਵਾਲੀ,
ਠੀਕ ਹੈ।
ਇਹ ਤਾਂ ਥੋੜ੍ਹਾ ਟਾਈਮ ਹੀ ਲਊਗੀ, ਵੱਡੀ ਪੂਰੀ ਬੱਕਰੀ ਹੈ ਇਹ।
ਲਓ ਜੀ ਦੋਸਤੋ, ਅੱਠ ਦੰਦ ਆ, ਫਰੈਸ਼ ਦੇ ਵਿੱਚ ਹੀ ਆ, ਕੋਈ ਬਾਹਲੇ ਘਸਾਏ ਨਹੀਂ ਗੇ ਦੰਦ। ਇਹਦਾ ਸਮਾਂ ਥੋੜਾ ਰਹਿੰਦਾ ਸੂਣ ਦਾ ਜੀ?
ਹਾਂਜੀ, ਇਹਦਾ ਟਾਈਮ ਥੋੜ੍ਹਾ ਹੀ ਰਹਿੰਦਾ ਜੀ।
ਠੀਕ ਆ। ਵੱਡੇ ਫਰੇਮ ਦੇ ਵਿੱਚ ਬੱਕਰੀ ਆ, ਚੈੱਕ ਕਰ ਲਓ।
ਹਾਂਜੀ, ਇੱਕ ਆਹ ਗਈ ਚਿੱਟੇ ਰੰਗ ਦੀ, ਇਹ ਦੋ ਦੰਦ ਹੀ ਹੈ ਇਹ ਹੈ ਇਹ ਵੀ ਗੱਭਣੀ,
ਲਓ ਵੀ ਦੋਸਤੋ, ਡਿਮਾਂਡ ਹੁੰਦੀ ਹੈ ਭਰਾਵਾਂ ਦੀ ਚਿੱਟੇ ਰੰਗ ਦੀ। ਤੇ ਲੱਤਾਂ ਥੋੜ੍ਹੀਆਂ ਜਿਹੀਆਂ ਲਾਲ ਆ, ਬਾਕੀ ਚਿੱਟੀ ਆ ਬੱਕਰੀ।
ਬਾਕੀ ਸਾਰੀ ਚਿੱਟੀ ਹੈ ਜੀ, ਕੰਨ ਵੀ, ਕੰਨਾਂ ਤੋਂ ਵੀ ਠੀਕ ਹੈ।
ਹਾਂ, ਕੰਨਾਂ ਦੀ ਸੋਹਣੀ ਆ ਬਾਈ।
ਹਾਂਜੀ,
ਇਹ ਕਿੰਨੇ ਦੰਦ ਆ?
ਇਹ ਵੀ ਦੋ ਦੰਦ ਦੀ।
ਚੈੱਕ ਕਰਾਇਓ ਮਾੜਾ ਜਿਹਾ ਦੰਦ ਇਹਦੇ ਵੀ। ਲਓ ਵੀ ਦੋ ਦੰਦ ਆ, ਪਹਿਲੇ ਸੂਏ ਸੂਊਗੀ। ਤੇ ਇਹ ਕਿੰਨੇ ਟਾਈਮ ਦੀ ਗੱਭਣ?
ਇਹ ਬਸ ਦੋ ਢਾਈ ਢਾਈ ਕੁ ਮਹੀਨਿਆਂ ਦੀ ਹੋਊਗੀ ਇਹ।
ਠੀਕ ਹੈ। ਇਹਨੂੰ ਮਾੜਾ ਜਿਹਾ ਬਈ ਉਰੇ ਕਰਕੇ ਦਿਖਾ ਦਿਓ। ਲਓ ਵੀ ਦੋਸਤੋ, ਚੈੱਕ ਕਰ ਲਓ ਬਾਈ, ਇਹ ਵੀ ਗੱਭਣ ਦੱਸਦਾ। ਬਾਕੀ ਜਦੋਂ ਵੀ ਕੋਈ ਭਰਾ ਲੈਣ ਆਉਂਦਾ ਹਨਾ, ਚੈੱਕ ਕਰਦਾ ਉਹਦਾ ਤਸੱਲੀ ਕਰਕੇ ਲਿਜਾਇਓ।
ਹਾਂ, ਬਾਕੀ ਹਾਂ ਉਹ ਤਸੱਲੀ ਕਰਕੇ ਲਿਜਾ ਸਕਦਾ ਉਹਦਾ।
ਤੇ ਇੱਧਰ ਆ ਜਾਨਵਰ ਆ ਗਿਆ ਜੀ।
ਇਹ ਬੱਕਰਾ ਜੀ,
ਠੀਕ ਆ।
ਇਹ ਛੋਟਾ ਹੀ ਕਿੰਨਾ,
ਲਓ ਵੀ ਕਰੋ ਚੈੱਕ ਕੁਆਲਿਟੀ ਸਾਰੇ ਜਾਨਵਰਾਂ ਦੀ।
ਬਸ ਹੋ ਹੀ ਗਿਆ ਆਪਣੇ ਸਾਰੇ।
ਤੇ ਆਹ ਬੱਕਰਾ ਵੀ ਤੁਸੀਂ ਇਹ ਵੀ ਸੇਲ ਕਰਨ ਕਾ, ਇਹ ਦਿਖਾਇਆ ਨਹੀਂ ਹਨਾ?
ਇਹ ਵੀ ਸੇਲ ਕਰਨਾ ਜੀ, ਇਹ ਵੀ ਰਹਿੰਦਾ ਹੈ।
ਕੋਨਾ ਬੱਚਾ ਬਹੁਤ ਸੋਹਣਾ, ਖੜੇ ਕੰਨਾਂ ਦੇ ਵਿੱਚ ਆ, ਪੂਰਾ ਵਧੀਆ।
ਇਹ ਬੱਕਰਾ ਬਹੁਤ ਸੋਹਣਾ, ਚਿ ਤਕਰੀਬਨ ਚਿੱਟੇ ਰੰਗ 'ਚ ਹੀ ਆ, ਬਾਹਲਾ ਖਾਖੜ ਝਾੜੀ ਆ ਇਹਦੇ।
ਹਾਂ,
ਇਹ ਦੁੱਧ ਦੇ ਦੰਦ ਹੀ ਇਹਦੇ।
ਠੀਕ ਆ। ਤੇ ਆਹ ਦਿਖਾਤੀ ਸੀ ਬੱਕਰੀ ਇਹ ਤਾਂ ਹਨਾ?
ਇਹ ਦਿਖਾ ਦੀ ਜੀ, ਬਾਕੀ ਸਾਰੇ ਤਕਰੀਬਨ ਦਿਖਾ ਦਿੱਤੇ ਆਪਾਂ। ਆਹ ਬੱਕਰਾ ਰਹਿ ਗਿਆ ਇੱਕ ਵੱਡਾ ਜੀ।
ਇਹ ਵੀ ਦਿਖਾ ਦਿਓ। ਲਓ ਵੀ ਦੋਸਤੋ, ਬਰੀਡਰ ਬੱਕਰਾ ਇੱਕ,
ਇਹਦੇ ਆਪਾਂ ਦੰਦ ਚੈੱਕ ਕਰ ਲਈਏ ਕਿੰਨੇ ਪਹਿਲਾਂ।
ਚਾਰ ਦੰਦ।
ਚਾਰ ਦੰਦ ਆ ਜੀ। ਆਹ ਬੱਕਰਾ ਦੇਖ ਲਓ ਜੀ, ਬਰੀਡਰ ਆ, ਬਹੁਤ ਸੋਹਣਾ ਨਸਲ ਦਾ, ਸੋਹਣਾ ਨਸਲ ਦਾ ਬੱਕਰਾ।
ਲਓ ਵੀ ਦੋਸਤੋ, ਜਿਹਨੇ ਕਿਸੇ ਭਰਾ ਨੇ ਬੱਕਰੀਆਂ ਦੇ ਵਿੱਚ ਰੱਖਣਾ ਮਾਲੀ। ਹਾਂ ਹਾਂ, ਪੂਰਾ ਵਧੀਆ, ਬਿਨਾਂ ਸਿੰਗਾਂ ਤੋਂ।
ਹਾਂਜੀ ਹਾਂਜੀ।
ਛੱਡ ਦਿਓ ਬਾਈ, ਛੱਡ ਦਿਓ, ਕੋਈ ਨਹੀਂ। ਬਦਾਮੀ ਕਲਰ ਦੇ ਵਿੱਚ ਆ ਬਰਬਰੀ ਪਿਓਰ, ਬਿਨਾਂ ਸਿੰਗਾਂ ਤੋਂ ਘੋਨਾ। ਤੇ ਆਹ ਬੱਕਰੀਆਂ ਬਈ ਤਸੱਲੀ ਕਰ ਲਿਓ, ਬਾਈ ਨਾਲ ਸੰਪਰਕ ਕਰ ਲਿਓ। ਬਾਈ ਨੰਬਰ ਇੱਕ ਵਾਰੀ ਫੇਰ ਬੋਲ ਦਿਓ ਆਪਦਾ।
ਇਕਿਆਸੀ ਚਾਰ ਸੌ ਪੈਂਹਠ ਛਿਆਨਵੇਂ ਪੰਜ ਸੌ ਦਸ।
ਠੀਕ ਆ ਜੀ, ਪਿੰਡ ਸਾਹਿਬ ਚੰਦ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਗਿੱਦੜਬਾਹੇ ਤੋਂ ਕਿੰਨੇ ਕਿਲੋਮੀਟਰ ਤੇ ਬਾਈ?
ਗਿੱਦੜ ਗਿੱਦੜਬਾਹਾ ਤੋਂ ਬਾਰਾਂ ਕਿਲੋਮੀਟਰ, ਗਿੱਦੜਬਾਹਾ ਤੋਂ ਜੈਤੋ ਰੋਡ ਤੇ ਪਿੰਡ ਆ ਜੀ।
ਗਿੱਦੜਬਾਹਾ ਤੋਂ ਜੈਤੋ ਰੋਡ ਤੇ ਪਿੰਡ ਆ ਬਾਈ। ਜੇ ਕਿਸੇ ਭਰਾ ਨੇ ਆ ਕੇ ਦੇਖਣੀਆਂ ਤਾਂ ਆ ਕੇ ਵੀ ਦੇਖ ਸਕਦਾ, ਪੂਰੀ ਤਸੱਲੀ ਕਰਕੇ ਜਾਨਵਰ ਖਰੀਦ ਸਕਦਾ। ਨੰਬਰ ਸਕਰੀਨ ਤੇ ਚੱਲੂਗਾ, ਸੰਪਰਕ ਕਰ ਲਿਓ।